ਮੌਸਮ ਖਰਾਬ ਹੈ ਜੀ, ਇੱਥੇ ਬਾਰਦਾਨਾ ਨਹੀਂ ਹੈ।
ਓਕੇ।
ਇਹ ਕਹਿੰਦੇ ਵੀ ਅੱਜ ਆਊਗਾ, ਕੱਲ੍ਹ ਨੂੰ ਆਊਗਾ ਜਾਂ ਚੱਕ ਕੇ ਲਿਆਓ, ਕੋਈ ਸੁਵਿਧਾ ਨਹੀਂ ਹੈ ਇੱਥੇ ਪਹੁੰਚਾਉਣ ਦੀ ਨਾ। ਬਸ ਗੱਲਾਂ ਬਾਤਾਂ ਨਾਲ ਦਾ ਕਹਿੰਦੇ ਬਸ ਹੇਠਾਂ ਪੈਰ ਨਹੀਂ ਰੱਖਣ ਦਿੰਦੇ, ਬਣਦਾ ਬਣਾਉਂਦਾ ਕੁਝ ਨਹੀਂ ਹੈ।
ਤੇ ਟਰਾਲੀਆਂ ਭਰੀਆਂ ਖੜੀਆਂ, ਕਿਸਾਨ ਵਿਚਾਰੇ ਡਰਦੇ ਤਾਰ ਨਹੀਂ ਰਹੇ, ਉਧਰ ਮੌਸਮ ਵੀ ਖਰਾਬ ਹੋ ਰਿਹਾ। ਤਰਪਾਲਾਂ ਦਾ ਵੀ ਕੋਈ ਪ੍ਰਬੰਧ ਨਹੀਂ। ਆ ਦੇਖੋ ਤੁਸੀਂ, ਆ ਕੈਮਰਾ ਘੁਮਾ ਕੇ ਦੇਖ ਲਓ, ਫੱਟੀਆਂ ਪਈਆਂ ਸਾਰੀਆਂ।
ਕਣਕ ਦਿਖ ਰਹੀ ਵਿੱਚ।
ਗੌਰਮੈਂਟ ਦੇ ਹੁਣ ਬਿਆਨ ਤਾਂ ਬਥੇਰੇ ਲੱਗ ਰਹੇ ਵੀ ਸਾਡੀ ਸਰਕਾਰੀ ਖਰੀਦ ਹੋ ਰਹੀ ਹੈ ਜੀ, ਬਾਰਦਾਨਾ ਸਾਡੇ ਕੋਲ ਪਿਆ।
ਖਰੀਦ ਹੋ ਨਹੀਂ ਰਹੀ।
ਖਰੀਦ ਕੋਈ ਨਹੀਂ ਹੋ ਰਹੀ, ਕੋਈ ਬਾਰਦਾਨਾ ਨਹੀਂ ਹੈ ਇੱਥੇ। ਸਮੇਂ ਸਿਰ ਕਿਸਾਨ ਵੇਚ ਕੇ ਆਪਣੇ ਘਰ ਨੂੰ ਜਾਣ। ਇਹ ਤਾਂ ਹੈ ਨਹੀਂ ਵੀ ਇਹੀ ਫਸਲ ਹੈ ਇਹਨਾਂ ਦੀ, ਬਾਕੀ ਹੋਰ ਖੜੀ ਹੈ, ਉਹ ਵੀ ਇਹਨਾਂ ਨੇ ਕਟਵਾਣੀ ਹੈ।
ਅਮਰੀਕ ਸਿੰਘ ਹੈ ਜੀ, ਤੇਲਪੁਰ ਤੋਂ ਜੀ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ? ਤੇਲਪੁਰ ਤੋਂ। ਕਿੰਨੀ ਕੁ ਹੈਗੀ ਤੁਹਾਡੀ ਕਣਕ?
ਇਹ ਟਰਾਲੀ ਖੜੀ ਹੈ ਜੀ ਭਰੀ ਵੀ।
ਓਕੇ, ਲਾਈ ਨਹੀਂ ਇਹ?
ਨਾ ਜੀ ਨਾ, ਬਾਰਦਾਨਾ ਹੀ ਨਹੀਂ ਹੈ, ਕਾਹ ਨਾਲ ਭਰੂੰਗੇ ਜੀ ਇਹ?
ਹੂੰ।
ਲਾ ਕੇ ਕਿਆ ਕਰੂੰਗੇ? ਮੌਸਮ ਖਰਾਬ ਹੈ ਜੀ, ਇੱਥੇ ਬਾਰਦਾਨਾ ਨਹੀਂ ਹੈ, ਬਾਰਦਾਨੇ ਬਿਨਾਂ ਭਰੀ ਨਹੀਂ ਜਾਣੀ।
ਓਕੇ। ਓਕੇ। ਤੇ ਕੀ ਕਹਿੰਦੇ ਕੀ ਨੇ ਫਿਰ ਜਿਹੜੇ ਇੱਥੇ ਅਫਸਰ ਨੇ?
ਆ ਇਹ ਕਹਿੰਦੇ ਵੀ ਅੱਜ ਆਊਗਾ, ਕੱਲ੍ਹ ਨੂੰ ਆਊਗਾ ਜਾਂ ਚੱਕ ਕੇ ਲਿਆਓ, ਕੋਈ ਸੁਵਿਧਾ ਨਹੀਂ ਹੈ ਇੱਥੇ ਪਹੁੰਚਾਉਣ ਦੀ ਨਾ।
ਹੂੰ।
ਬਸ ਤਰਪਾਲ ਤਰਪੂਲ ਕੁਛ ਨਹੀਂ ਹੈ ਜੀ।
ਹੂੰ, ਤਰਪਾਲ ਤਰਪੂਲ ਵਗੈਰਾ ਜਿਵੇਂ ਮਾਲ
ਇਹ ਪਾਟੀਆਂ ਵੀ ਦੇਖ ਲਓ ਤੁਸੀਂ, ਇਹਦੇ ਵਿੱਚ ਰੁਕ ਜੂਗਾ ਕੁਛ?
ਹੂੰ
ਕੁਛ ਨਹੀਂ ਰੁਕਦਾ।
ਹੂੰ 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 ਓਕੇ।
ਹਾਂਜੀ ਹਾਂਜੀ ਬਾਜੀ, ਇਸ ਨਾਲ ਦਾ ਨਾ ਤਾਰੋ ਮਹਾ ਬਣਾ ਘਰ ਲੈ ਜੂਗੇ ਮੋੜ ਕੇ, ਹੋਰ ਕਿਆ।
ਵੀ ਜੇ ਮੌਸਮ ਖਰਾਬ ਹੋ ਗਿਆ ਤਾਂ?
ਮੌਸਮ ਖਰਾਬ ਹੋ ਗਿਆ ਫਿਰ ਵਿੱਚ ਤਾਂ ਪਈ ਹੈ।
ਓਕੇ।
ਗੱਲਾਂ ਬਾਤਾਂ ਨਾਲ ਦਾ ਕਹਿੰਦੇ ਬਸ ਹੇਠਾਂ ਪੈਰ ਨਹੀਂ ਰੱਖਣ ਦਿੰਦੇ, ਬਣਦਾ ਬਣਾਉਂਦਾ ਕੁਛ ਨਹੀਂ ਹੈ, ਕੁਛ ਨਹੀਂ ਬਣਦਾ ਹੈ।
ਹੂੰ। ਓਕੇ। ਖਰੀਦ ਖਰੀਦ ਨੂੰ ਕੀ ਕਹਿ ਰਹੇ ਹੈ?
ਖਰੀਦਦਾ ਜੀ ਤਾਂ ਦੇਖੋ ਯਾਰ, ਬੋਰੀਆਂ ਮੈਂ ਹੇਠਾਂ ਤਰੂ ਤਾਂ ਹੀ ਖਰੀਦੂੰਗੇ ਜੀ।
ਹੂੰ
ਆੜ੍ਹਤੀ ਵਿਚਾਰਾ ਕਿੱਥੇ ਰੱਖ ਲੂਗਾ ਫਿਰ?
ਹੂੰ ਹੂੰ ਹੂੰ
ਜੇ ਭਰਾਈ ਹੋਊਗੀ ਤਰਾਉਂਗੇ ਜੀ।
ਹੂੰ।
ਇਹ ਬਾਰਦਾਨਾ ਹੀ ਨਹੀਂ ਹੈ ਜੀ, ਬਾਰਦਾਨੇ ਦਾ ਅਰੇਂਜਮੈਂਟ।
ਕੀ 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 ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਸਾਡੀ ਭਰਾਈ ਚੰਗੀ ਹੋ ਜਾਵੇ ਜੀ, ਦਿਨੇ ਦਿਨ ਵੇਚ ਕੇ ਘਰਾਂ ਜਾਈਏ, ਬਾਕੀ ਮੱਛਰਾਂ ਦੇ ਬਚ ਰਹੂਗੇ ਮਾੜੇ ਮੋਟੇ, ਘਰ ਵੀ ਡੰਗਰ ਜਾ ਕੇ ਦੇਖਣੇ ਆ।
ਹੂੰ ਹੂੰ। ਠੀਕ ਹੈ।
ਜ਼ਿਮੀਂਦਾਰ ਦਾ ਇੱਕ ਤਾਂ ਨਹੀਂ, ਇੱਕ ਕਣਕ ਤਾਂ ਨਹੀਂ ਪੈਦਾ ਕਰਨੀ, ਦੁੱਧ ਵੀ ਦੇਖਣਾ ਜੀ।
ਹੂੰ, ਹੋਰ ਫਸਲਾਂ ਨੇ ਤੇ ਜਿਹੜੇ ਸਰਕਾਰ ਕਹਿ ਰਹੀ ਵੀ ਮੰਡੀਆਂ ਦੇ ਵਿੱਚ ਪ੍ਰਬੰਧ ਪੂਰੇ ਆ।
ਸਰਕਾਰ ਦਾ ਕਹਾ ਇਹ ਕਰੋ ਫਿਰ ਕੁਝ ਨਹੀਂ ਹੁੰਦਾ, ਇਹਦਾ ਕਹਿਣੇ ਦੀਆਂ ਬਾਤਾਂ ਹੁੰਦੀਆਂ, ਕਰਨਾ ਕਰਾਉਣਾ ਕੁਝ ਨਹੀਂ, ਕੋਈ ਪ੍ਰਬੰਧ ਨਹੀਂ, ਕਾਹ ਦੇ ਕੋਈ ਪ੍ਰਬੰਧ ਨਹੀਂ।
ਓਕੇ।
ਕਾਗਜ਼ੀ ਕਾਰਵਾਈ ਮਾ ਪੂਰੇ ਪ੍ਰਬੰਧ ਹੈ, ਇੱਥੇ ਕੁਝ ਨਹੀਂ ਹੈ। ਹਾਂ ਜੀ, ਕੋਈ ਪ੍ਰਬੰਧ ਨਹੀਂ ਹੈ।
ਦੇਖੋ, ਮੈਂ ਦੋ ਤਿੰਨ ਦਿਨ ਹੋ ਗਏ ਅਸੀਂ ਇੱਥੇ ਆ ਕੇ ਦੇਖ ਰਹੇ ਹਾਂ। ਮੈਂ ਕੱਲ੍ਹ ਵੀ ਆਇਆ ਸੀ, ਪਰਸੋਂ ਵੀ ਆ ਕੇ ਗਿਆ, ਅੱਜ ਫੇਰ ਆਏ ਹਾਂ।
ਹੂੰ
ਤੇ ਕਿਸਾਨ ਵਿਚਾਰੇ ਆ ਖੜ੍ਹੇ ਆ ਤੇ ਹੋਰ ਆ ਉਹ ਦੋ ਤਿੰਨ ਹੋਰ ਖੜ੍ਹੇ, ਸਿਆਮਪੁਰ ਤੋਂ ਹੈ, ਨਾਨੋ ਮਾਜਰੇ ਤੋਂ ਹੈ।
ਹੂੰ
ਇਹਨਾਂ ਨੂੰ ਇਹਨਾਂ ਨਾਲ ਅਸੀਂ ਗੱਲਬਾਤ ਵੀ ਕਰੀਏ, ਕਹਿੰਦੇ ਵੀ ਤਿੰਨ ਦਿਨ ਹੋ ਗਏ ਅਸੀਂ ਇੱਥੇ ਬੈਠਿਆਂ ਨੂੰ, ਨਾ ਤਾਂ ਇੱਥੇ ਕੋਈ ਬਾਰਦਾਨਾ ਆ ਰਿਹਾ ਤੇ ਨਾ ਸਰਕਾਰੀ, ਨਾ ਇੱਥੇ ਕੋਈ ਬੋਲੀ ਹੋ ਰਹੀ ਹੈ।
ਹੂੰ ਹੂੰ ਹੂੰ।
ਦੋ ਭਰੀਆਂ ਵੀ ਖੜੀਆਂ ਦੋ ਤਾਂ
ਤੇ ਟਰਾਲੀਆਂ ਭਰੀਆਂ ਖੜੀਆਂ, ਕਿਸਾਨ ਵਿਚਾਰੇ ਡਰਦੇ ਤਾਰ ਨਹੀਂ ਰਹੇ, ਉਧਰ ਮੌਸਮ ਵੀ ਖਰਾਬ ਹੋ ਰਿਹਾ।
ਮੌਸਮ ਵੀ ਖਰਾਬ ਹੋ ਰਿਹਾ।
ਵੀ ਜੇ ਅਸੀਂ ਤਾਰਤੀਆਂ ਇੱਥੇ ਉੱਤਰੋਂ ਬਾਰਸ ਬੂਰਸ ਪੈ ਗਈ, ਸਾਨੂੰ ਫੇਰ ਔਖਾ ਹੋ ਜਾਣਾ।
ਤਰਪਾਲਾਂ ਦਾ ਕੋਈ ਪ੍ਰਬੰਧ ਨਹੀਂ,
ਤਰਪਾਲਾਂ ਦਾ ਵੀ ਕੋਈ ਪ੍ਰਬੰਧ ਨਹੀਂ। ਆ ਦੇਖੋ ਤੁਸੀਂ, ਆ ਕੈਮਰਾ ਘੁਮਾ ਕੇ ਦੇਖ ਲਓ, ਫੱਟੀਆਂ ਪਈਆਂ ਸਾਰੀਆਂ।
ਕਣਕ ਦਿਖ ਰਹੀ ਵਿੱਚ।
ਤੇ ਅਸੀਂ ਵੀ ਬੇਨਤੀ ਕਰਦੇ ਹਾਂ ਗੌਰਮੈਂਟ ਨੂੰ ਵੀ ਬਾਰਦਾਨਾ ਭੇਜੋ, ਬੋਲੀ ਕਰਾਓ ਤੇ ਕਿਸਾਨਾਂ ਨੂੰ ਵਿਹਲੇ ਕਰਕੇ ਘਰ ਨੂੰ ਭੇਜੋ। ਫਿਰ ਜਦੋਂ ਕੋਈ ਯੂਨੀਅਨ ਵੱਲੋਂ ਐਕਸ਼ਨ ਹੋਣਗੇ, ਫਿਰ ਕਹਿਣਗੇ ਕਿਸਾਨ ਧਰਨੇ ਲਾਉਣ
ਡੰਗਰ ਪਸ਼ੂ
ਫਿਰ ਫਿਰ ਕਿਸਾਨਾਂ ਦੇ
ਨੂੰ ਮੂਹਰੇ ਹੋ ਜਾਂਦੇ ਆ। ਹੁਣ ਅਸੀਂ ਹੁਣ ਵੀ ਦੋ ਤਿੰਨ ਦੋ ਤਿੰਨ ਦਿਨਾਂ ਤੋਂ ਦੇਖ ਰਹੇ ਹਾਂ ਕਿ ਵੀ ਚਲੋ ਗੌਰਮੈਂਟ ਦੇ ਹੁਣ ਬਿਆਨ ਤਾਂ ਬਥੇਰੇ ਲੱਗ ਰਹੇ ਆ ਵੀ ਸਾਡੀ ਸਰਕਾਰੀ ਖਰੀਦ ਹੋ ਰਹੀ ਹੈ ਜੀ, ਬਾਰਦਾਨਾ ਸਾਡੇ ਕੋਲ ਪਿਆ, ਖਰੀਦ ਕੋਈ ਨਹੀਂ ਹੋ ਰਹੀ, ਕੋਈ ਬਾਰਦਾਨਾ ਨਹੀਂ ਹੈ ਇੱਥੇ।
ਖਰੀਦ ਹੋ ਨਹੀਂ ਰਹੀ।
ਅਸੀਂ ਮੈਂ ਹੁਣ ਵੀ ਆ ਕੇ ਆੜ੍ਹਤੀਆਂ ਨਾਲ ਵੀ ਗੱਲ ਕਰੀ ਹੈ ਅਤੇ ਹੋਰਾਂ ਨਾਲ, ਇੱਥੇ ਕਿਸਾਨਾਂ ਨਾਲ ਵੀ ਕਰੀ ਹੈ, ਅਤੇ ਸਭ ਦੇ ਹੱਥ ਖੜ੍ਹੇ ਹੈ, ਕਹਿੰਦੇ ਹੈ ਹੀ ਨਹੀਂ ਬਾਰਦਾਨਾ।
ਹੂੰ ਕੀ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ ਇਹੀ ਹੈ ਵੀ ਇਹਨਾਂ ਬਾਰਦਾਨਾ ਭੇਜੋ, ਇੱਥੇ ਭੇਜ ਕੇ ਬੋਲੀ ਕਰਾਓ ਅਤੇ ਸਮੇਂ ਸਿਰ ਕਿਸਾਨ ਵੇਚ ਕੇ ਆਪਣੇ ਘਰ ਨੂੰ ਜਾਣ। ਇਹ ਤਾਂ ਹੈ ਨਹੀਂ ਵੀ ਇਹੀ ਫਸਲ ਇਹਨਾਂ ਦੀ, ਬਾਕੀ ਹੋਰ ਖੜ੍ਹੀ ਹੈ, ਉਹ ਵੀ ਇਹਨਾਂ ਨੇ ਕਟਵਾਉਣੀ ਹੈ ਅਤੇ ਹੋਰ ਵੀ ਘਰ ਦੇ ਇਹਨਾਂ ਦੇ ਕੰਮ।
ਡੰਗਰ ਪਸ਼ੂ ਵੀ ਘਰ ਸਾਂਭਣੇ,
ਬਾਕੀ ਹੋਰ ਵੀ ਕਿਸਾਨਾਂ ਨਾਲ ਮੇਰੀ ਹੋਰ ਵੀ ਗੱਲ ਹੋਈ ਹੈ, ਉਹ ਵੱਡੇ ਵਾਢੀ ਹੋਈ ਉਹਨਾਂ ਨੇ ਕਣਕ ਅਤੇ ਉਹਨਾਂ ਦੀਆਂ ਟਰਾਲੀਆਂ ਭਰੀਆਂ ਖੜ੍ਹੀਆਂ ਅਤੇ ਉਹ ਲੈ ਕੇ ਆ ਨਹੀਂ ਰਹੇ ਵੀ ਇੱਥੇ ਬੋਲੀ ਤਾਂ ਕੋਈ ਹੋ ਨਹੀਂ, ਨਾ ਬਾਰਦਾਨਾ ਇੱਥੇ। ਸਾਡੀ ਇਹੀ ਬੇਨਤੀ ਹੈ ਵੀ ਬਾਰਦਾਨਾ ਭੇਜੋ ਅਤੇ ਇੱਥੇ ਸਰਕਾਰੀ ਜਿਹੜੀ ਬੋਲੀ ਆ ਉਹਨੂੰ ਕਰਵਾ ਕੇ ਸ਼ੁਰੂ।
ਮੰਡੀ 'ਚ ਕਈ ਦਿਨਾਂ ਤੋਂ ਬਹੁਤ ਸਾਰੇ ਕਿਸਾਨ ਭਰਾ ਜੋ ਕਿ ਇੱਥੇ ਹੈਰਾਨ ਹੋ ਰਹੇ ਹੈ। ਕਈ ਤਾਂ ਤਿੰਨ ਤਿੰਨ ਚਾਰ ਚਾਰ ਦਿਨਾਂ ਤੋਂ ਬੈਠੇ ਹੈ ਵੀ ਨਾ ਉਹਨਾਂ ਦੀ ਬੋਲੀ ਹੋਈ ਹੈ, ਤਲਾਈ ਤਾਂ ਅਜੇ ਕਿੱਥੇ ਹੋਈ ਹੈ।
ਹੂੰ ਹੂੰ
ਜੇਕਰ ਮੰਨ ਲਓ ਆੜ੍ਹਤੀਆਂ ਨਾਲ ਗੱਲ ਕਰੋ, ਉਹ ਕਹਿ ਰਹੇ ਇੱਥੇ ਬਾਰਦਾਨਾ ਨਹੀਂ ਅਜੇ ਆਇਆ।
ਹੂੰ ਹੂੰ
ਸੋ ਬਾਹਰ ਸਰਕਾਰ ਨੂੰ ਚਾਹੀਦਾ ਵੀ ਬਾਰਦਾਨੇ ਦਾ ਪ੍ਰਬੰਧ ਕਰੇ। ਉੱਦਾਂ ਹੀ ਅਖਬਾਰੀ ਬਿਆਨਾਂ ਨਾਲ ਕਹੀ ਜਾਣਾ ਵੀ ਅਸੀਂ
ਹੂੰ
ਫਸਲ ਚੱਕ ਰਹੇ ਹਾਂ, ਚੱਕ ਰਹੇ ਹਾਂ, ਇਹ ਇੱਦਾਂ ਗੱਲ ਨਹੀਂ ਨਾ ਬਣਦੀ।
ਹੂੰ
ਸੋ ਕਿਸਾਨ ਉਹਨਾਂ ਨੂੰ ਹੋਰ ਵੀ ਕੰਮ ਹੈ, ਆਪਣੇ ਘਰ ਦੇ ਵੀ ਕੰਮ ਹੈ।
ਹੂੰ ਹੂੰ
ਸੋ ਸਾਰੇ ਇਹਨਾਂ ਨੂੰ ਇਹ ਹੈਰਾਨ ਹੋ ਰਹੇ ਮੰਡੀ 'ਚ ਕਈ ਦਿਨਾਂ ਤੋਂ, ਢੇਰੀਆਂ ਉੱਦਾਂ ਦੀਆਂ ਉੱਦਾਂ ਹੀ ਪਈਆਂ।
ਓਕੇ।
ਬਾਕੀ
ਕੋਈ ਅਧਿਕਾਰੀਆਂ ਨਾਲ ਕੋਈ ਗੱਲ ਕੀਤੀ ਕੋਈ?
ਅਧਿਕਾਰੀ ਤਾਂ ਪੱਲਾ ਝਾੜ ਦਿੰਦੇ ਵੀ ਕਹਿੰਦੇ ਜੀ ਹਾਂ ਉੱਥੇ ਸਭ ਕੁਝ ਠੀਕ ਹੈ,
ਹੂੰ
ਪਰ ਇੱਥੇ ਕੁਝ ਵੀ ਨਹੀਂ ਹੈ। ਸੋ ਮੇਰੀ ਮੇਰੀ ਮੰਗ ਹੈ ਵੀ ਇਹ ਕਿਸਾਨਾਂ ਦਾ ਇਹਨਾਂ ਦੇ ਜਿਹੜੀ ਕਣਕ ਲੈ ਕੇ ਆਏ ਆ, ਇਹਨਾਂ ਨੂੰ ਵਿਹਲਾ ਕਰਿਆ ਜਾਵੇ,
ਕੀ ਮੰਗ ਕਰਦੇ?
ਟਾਈਮ ਸਿਰ ਭਰੀ ਜਾਵੇ।
ਟਾਈਮ ਸਿਰ ਭਰੀ ਜਾਵੇ, ਬਾਰਦਾਨਾ ਮੰਗਾਇਆ ਜਾਵੇ।
ਹੂੰ ਚੱਕੀ ਜਾਵੇ।
ਸੋ ਇਹੀ ਮੇਰੀ ਬੇਨਤੀ ਹੈ।
ਧਰਮਪਾਲ ਹੈ ਜੀ, ਸਨੇਟੇ ਦੇ।
ਕਿੱਥੇ ਤੋਂ ਆਏ ਹੋ ਤੁਸੀਂ? ਓਕੇ, ਕਣਕ ਵੇਚਣ ਆਏ ਹੋ?
ਹਾਂਜੀ, ਤਿੰਨ ਚਾਰ ਦਿਨ ਹੋ ਗਏ ਜੀ।
ਕਦੋਂ ਦੇ ਆਏ ਵੇ ਹੋ? ਤਿੰਨ ਚਾਰ ਦਿਨਾਂ ਵਿੱਚ ਖਰੀਦ ਨਹੀਂ ਹੋਈ?
ਨਹੀਂ ਹੋਈ ਜੀ, ਕਹਾ ਬਾਰਦਾਨਾ ਹੀ ਨਹੀਂ ਜੀ।
ਕੀ ਕਹਿੰਦੇ ਆ? ਅੱਛਾ, ਬਾਰਦਾਨੇ ਤੋਂ ਬਗੈਰ ਖਰੀਦ ਨਹੀਂ ਹੋਣੀ।
ਹਾਂ,
ਕੋਈ ਫਿਰ ਤੁਸੀਂ ਮੰਗ ਕੀਤੀ ਕਿਸੇ ਨੂੰ, ਕੋਈ ਦੱਸਿਆ ਕਿ ਕਿਸੇ ਨੂੰ ਵੀ ਵੀ ਖਰੀਦ ਨਹੀਂ?
ਅੱਗੇ ਕਿਆ ਦੱਸਾਂ ਜੇ ਕੋਈ ਸੁਣਦਾ ਹੀ ਨਹੀਂ।
ਕੋਈ ਨਹੀਂ ਸੁਣਦਾ।
ਨਾ ਜੀ।
ਓਕੇ, ਤਿੰਨ ਦਿਨ ਹੋ ਗਏ ਆਏ ਨੂੰ।
ਹਾਂ ਜੀ।